ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ The Punjab Victory ਚੈਨਲ ਤੇ। ਅੱਜ ਆਪਾਂ ਕਰਨ ਜਾ ਰਹੇ ਹਾਂ ਕਰੰਟ ਅਫੇਅਰ। ਅੱਜ ਦਾ ਪਹਿਲਾ ਕੁਐਸਚਨ ਹੈ, International Day to End Impunity for Crimes Against Journalist ਕਿਸ ਦਿਨ ਮਨਾਇਆ ਜਾਂਦਾ ਹੈ? ਇਹਦਾ ਸਹੀ ਆਨਸਰ ਹੈ ਆਪਸ਼ਨ ਡੀ, 2 ਨਵੰਬਰ ਨੂੰ। ਇਸ ਕੰਮ ਵਿੱਚ ਖਤਰਾ ਹੈਗਾ ਤੇ ਕਈ ਵਾਰੀ ਇਸ ਕੰਮ ਵਿੱਚ ਕਈਆਂ ਦੀ ਮੌਤ ਵੀ ਹੋ ਜਾਂਦੀ ਆ। ਇਸ ਚੀਜ਼ ਦੇ ਅਵੇਅਰਨੈਸ ਨੂੰ ਫੈਲਾਉਣ ਲਈ 2 ਤਰੀਕ ਨੂੰ ਇਹ ਦਿਨ ਮਨਾਇਆ ਜਾਂਦਾ ਗਾ। ਨੈਕਸਟ ਕੁਐਸਚਨ, ਭਾਰਤ ਨੇ 2 ਨਵੰਬਰ 2025 ਨੂੰ ਕਿਹੜਾ ਉਪਗ੍ਰਹਿ ਲਾਂਚ ਕੀਤਾ? ਇਹਦਾ ਸਹੀ ਆਨਸਰ ਆ ਆਪਸ਼ਨ ਏ, GSAT 7R। ਸਮੁੰਦਰੀ ਸੰਚਾਰ ਨੂੰ ਮਜ਼ਬੂਤ ਕਰਨ ਲਈ ਇਹ ਲਾਂਚ ਕੀਤਾ ਗਿਆ ਗਾ। ਇਹਨੂੰ ਲਾਂਚ ਕਿਹਦੇ ਦੁਆਰਾ ਕੀਤਾ? ਇਸਰੋ ਦੇ। ਇਸਰੋ ਦੀ ਸਥਾਪਨਾ ਕਦੋਂ ਹੋਈ ਆ? 1969 ਚ। ਤੇ ਇਸਰੋ ਦੀ ਸਥਾਪਨਾ ਕਰਨ ਵਾਲੇ ਦਾ ਨਾਮ ਹੈਗਾ ਡਾਕਟਰ ਵਿਕਰਮ ਸਾਰਾਭਾਈ ਤੇ ਹੁਣ ਜਿਹੜੇ ਚੇਅਰਮੈਨ ਨੇ, ਉਹਦਾ ਨਾਮ ਹੈਗਾ ਡਾਕਟਰ ਐਸ ਸੋਮਨਾਥ। ਠੀਕ ਹੈ। ਤੇ ਜਿਹੜਾ ਇਹ ਸੈਟੇਲਾਈਟ ਆ ਨਾ, ਰੁਕਮਣੀ ਨਾਂ ਦਾ ਇੱਕ ਪਹਿਲਾਂ ਸੈਟੇਲਾਈਟ ਛੱਡਿਆ ਹੋਇਆ ਸੀਗਾ, ਉਹਦੀ ਥਾਂ ਲਊਗਾ ਇਹ। ਨੈਕਸਟ ਕੁਐਸਚਨ, ਏਕ ਭਾਰਤ ਸ਼੍ਰੇਸ਼ਠ ਭਾਰਤ ਮੁਹਿੰਮ ਕਿਹੜੀ ਥਾਂ ਤੇ ਸਟੇਟਹੁੱਡ ਡੇ ਮਨਾਇਆ ਗਿਆ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਚੰਡੀਗੜ੍ਹ ਵਿੱਚ। ਲੋਕਾਂ ਵਿੱਚ ਭਾਈਚਾਰਾ ਵਧਾਉਣ ਲਈ ਇਹ ਸਟੇਟਹੁੱਡ ਡੇ ਮਨਾਇਆ ਗਿਆ ਹੈ, ਕਿਉਂਕਿ ਕਈ ਕਈ ਸਟੇਟਾਂ ਵਿੱਚ ਨਾ ਲੈਂਗੁਏਜ ਦਾ ਡਿਸਕ੍ਰਿਮੀਨੇਸ਼ਨ ਹੋ ਰਿਹਾ ਗਾ। ਉਹ ਚੀਜ਼ ਨੂੰ ਘਟਾਉਣ ਲਈ ਏਕ ਭਾਰਤ ਸ਼੍ਰੇਸ਼ਠ ਭਾਰਤ ਮੁਹਿੰਮ ਸ਼ੁਰੂ ਕੀਤੀ ਗਈ ਆ ਚੰਡੀਗੜ੍ਹ 'ਚ। ਨੈਕਸਟ ਕੁਐਸਚਨ, ਸੰਸਦ ਖੇਲ ਮਹੋਤਸਵ 2025 ਕਿੱਥੇ ਸ਼ੁਰੂ ਹੋਇਆ?
ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਪੂਨੇ ਵਿੱਚ। ਸੰਸਦ ਦੁਆਰਾ ਪਹਿਲੀ ਵਾਰ ਪੂਨੇ ਵਿੱਚ ਖੇਲ ਮਹੋਤਸਵ ਸ਼ੁਰੂ ਕਰਾਇਆ ਗਾ। ਇਹ ਨੌਜਵਾਨਾਂ ਵਿੱਚ ਖੇਡਾਂ ਨੂੰ ਲੈ ਕੇ ਅਤੇ ਉਹਨਾਂ ਦੇ ਸਰੀਰ ਸਿਹਤ ਪ੍ਰਤੀ ਜਾਗਰੂਕ ਕਰਨ ਲਈ ਇਹ ਖੇਡਾਂ ਆਯੋਜਿਤ ਕੀਤੀਆਂ ਗਈਆਂ ਨੇ। ਇਹਦੇ ਵਿੱਚ 35 ਖੇਡਾਂ ਨੇ ਜਿਹੜੀਆਂ ਖੇਡੀਆਂ ਜਾਣਗੀਆਂ। ਨੈਕਸਟ ਕੁਐਸਚਨ, ਭਾਰਤ ਦੀ 94ਵੀਂ ਰਾਮਸਰ ਸਾਈਟ ਕਿਹੜੀ ਝੀਲ ਨੂੰ ਘੋਸ਼ਿਤ ਕੀਤਾ ਗਿਆ ਹੈ? ਇਹਦਾ ਸਹੀ ਆਨਸਰ ਹੈ ਆਪਸ਼ਨ ਸੀ, ਗੋਗਾਬੀਲ ਝੀਲ। ਇਹ ਬਿਹਾਰ ਦੇ ਕਟਿਹਾਰ ਜ਼ਿਲ੍ਹੇ ਵਿੱਚ ਆ। ਇੱਥੇ ਨਾ 100 ਤੋਂ ਵੱਧ ਪੰਛੀ ਦੀਆਂ ਪ੍ਰਜਾਤੀਆਂ ਮਿਲਦੀਆਂ ਨੇ ਜਿਹੜੀਆਂ ਵੱਖ-ਵੱਖ ਦੇਸ਼ਾਂ ਤੋਂ ਇੱਥੇ ਆਉਂਦੀਆਂ ਨੇ। Next question, ArcelorMittal Nippon Steel ਦਾ ਨਵਾਂ ਗ੍ਰੀਨਫੀਲਡ ਪ੍ਰੋਜੈਕਟ ਕਿਹੜੇ ਰਾਜ ਵਿੱਚ ਮਨਜ਼ੂਰ ਹੋਇਆ? ਇਹ ਸਹੀ ਆਨਸਰ ਆਪਸ਼ਨ ਬੀ, ਆਂਧਰਾ ਪ੍ਰਦੇਸ਼। ਇੱਥੇ 1.5 ਲੱਖ ਕਰੋੜ ਰੁਪਏ ਦੀ ਲਾਗਤ ਨਾਲ ਇਹ ਪ੍ਰੋਜੈਕਟ ਸ਼ੁਰੂ ਕੀਤਾ ਜਾਊਗਾ। ਨੈਕਸਟ ਕੁਐਸਚਨ, ਭਾਰਤ ਕਿਸ ਦੇਸ਼ ਤੋਂ ਸਭ ਤੋਂ ਵੱਧ ਸੂਰਜਮੁਖੀ ਤੇਲ ਆਯਾਤ ਕਰ ਰਿਹਾ ਹੈ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਰੂਸ ਤੋਂ। ਯੂਕਰੇਨ ਨੂੰ ਮਗਰ ਛੱਡ ਕੇ ਹੁਣ ਭਾਰਤ ਰੂਸ ਤੋਂ ਸਾਰਿਆਂ ਨਾਲੋਂ ਵੱਧ ਸੂਰਜਮੁਖੀ ਤੇਲ ਆਯਾਤ ਕਰ ਰਿਹਾ ਹੈਗਾ। ਤੇ ਰੂਸ ਦੇ ਜਿਹੜਾ ਕੈਪੀਟਲ ਦਾ ਨਾਮ ਕੀ ਆ? ਮਾਸਕੋ, ਠੀਕ ਹੈ। ਉੱਥੇ ਜਿਹੜਾ ਕਰੰਸੀ ਉੱਥੇ ਦੀ, ਉਹਦਾ ਨਾਂ ਹੈਗਾ ਗਾ ਰੂਬਲ। ਤੇ ਜਿਹੜੀ ਇੰਡੀਆ ਤੇ ਰੂਸ ਵਿੱਚ ਜਿਹੜੀ ਸੈਨਿਕ ਅਭਿਆਸ ਹੁੰਦਾ ਗਾ, ਉਹਦਾ ਨਾਮ ਹੈਗਾ ਗਾ ਇੰਦਰਾ। ਨੈਕਸਟ ਕੁਐਸਚਨ, ਕਿਸ ਸ਼ਹਿਰ ਨੂੰ UNESCO Creative City of Gastronomy ਘੋਸ਼ਿਤ ਕੀਤਾ?
ਇਹਦਾ ਸਹੀ ਆਨਸਰ ਆ ਆਪਸ਼ਨ ਸੀ, ਲਖਨਊ ਨੂੰ। ਜਿਹੜਾ ਲਖਨਊ ਦੇ ਵਿੱਚ ਜਿਹੜਾ ਅਵਧੀ ਪਕਵਾਨ ਜਾਂ ਖਾਣਾ ਕਹਿ ਲਓ, ਉਹਦੇ ਲਈ ਇਹਨੂੰ ਸਿਟੀ ਆਫ ਗੈਸਟਰੋਨੋਮੀ ਘੋਸ਼ਿਤ ਕੀਤਾ ਗਿਆ। ਇਸ ਤੋਂ ਪਹਿਲਾਂ ਹੈਦਰਾਬਾਦ ਨੂੰ ਕੀਤਾ ਸੀਗਾ 2019 ਵਿੱਚ। ਨੈਕਸਟ ਕੁਐਸਚਨ, ਦੁਨੀਆ ਦਾ ਸਭ ਤੋਂ ਵੱਡਾ ਆਰਕੀਓਲੋਜੀਕਲ ਮਿਊਜ਼ੀਅਮ ਕਿੱਥੇ ਖੋਲ੍ਹਿਆ ਗਿਆ ਹੈ? ਇਹ ਸਹੀ ਆਨਸਰ ਹੈਗਾ ਆਪਸ਼ਨ ਏ, ਇਜਿਪਟ 'ਚ। ਇਜਿਪਟ ਦੀ ਕੈਪੀਟਲ ਦਾ ਨਾਂ ਹੈਗਾ ਗਾ ਕਾਇਰੋ ਤੇ ਉੱਥੇ ਦੇ ਪ੍ਰੈਜ਼ੀਡੈਂਟ ਦਾ ਨਾਮ ਹੈਗਾ ਗਾ ਅਬਦੁਲ ਫਤਿਹ ਅਲ ਸੀਸੀ। ਠੀਕ ਹੈ, ਤੇ ਇਹਦਾ ਫੁੱਲ ਫਾਰਮ ਹੈਗਾ Grand Egyptian Museum. Next question, Kane Williamson ਨੇ ਕ੍ਰਿਕਟ ਦੇ ਅੰਤਰਰਾਸ਼ਟਰੀ T20 format ਵਿੱਚੋਂ ਰਿਟਾਇਰਮੈਂਟ ਦੀ ਘੋਸ਼ਣਾ ਕੀਤੀ ਹੈ। ਕਿਸ ਦੇਸ਼ ਦੇ ਖਿਡਾਰੀ ਨੇ? ਇਹਦਾ ਸਹੀ ਆਨਸਰ ਹੈਗਾ ਗਾ ਆਪਸ਼ਨ ਬੀ, ਨਿਊਜ਼ੀਲੈਂਡ ਦੇ। ਤੇ ਨਿਊਜ਼ੀਲੈਂਡ ਦੀ ਕੈਪੀਟਲ ਦਾ ਨਾਮ ਹੈਗਾ ਵੈਲਿੰਗਟਨ ਤੇ ਉੱਥੇ ਦੇ PM ਦਾ ਨਾਮ ਹੈਗਾ ਗਾ ਕ੍ਰਿਸਟੋਫਰ ਲਕਸਨ। ਤੇ ਇੱਕ ਗੱਲ ਹੋਰ ਨੋਟ ਕਰ ਲਿਓ, ਜਿਹੜਾ ਇੱਥੇ ਦਾ ਰਾਸ਼ਟਰਪਤੀ ਹੁੰਦਾ ਨਾ ਤੇ ਆਸਟ੍ਰੇਲੀਆ ਦਾ ਹੋ ਗਿਆ, ਇਹਨਾਂ ਦੋਨਾਂ ਥਾਵਾਂ 'ਤੇ ਜਿਹੜਾ ਰਾਸ਼ਟਰਪਤੀ, ਜਿਹੜਾ ਇੰਗਲੈਂਡ 'ਚ ਬੈਠਾ ਹੁੰਦਾ ਗਾ ਰਾਸ਼ਟਰਪਤੀ, ਉਸੇ ਨੂੰ ਇੱਥੇ ਵੀ ਮੰਨਿਆ ਜਾਂਦਾ। ਮਤਲਬ ਕਿ ਇੰਗਲੈਂਡ ਦੇ ਰਾਸ਼ਟਰਪਤੀ ਨੂੰ ਇੱਥੇ ਵੀ ਇਹਨਾਂ ਦੋਨਾਂ ਦੇਸ਼ਾਂ ਵਿੱਚ ਹੀ ਮੰਨਿਆ ਜਾਂਦਾ ਤੇ ਉਹਦਾ ਨਾਮ ਹੈਗਾ ਕਿੰਗ ਚਾਰਲਸ 3। ਨੈਕਸਟ ਕੁਐਸਚਨ, ਰੋਹਨ ਬੋਪੰਨਾ ਕਿਹੜੀ ਖੇਡ ਨਾਲ ਜੁੜੇ ਹੋਏ ਨੇ ਜਿਨ੍ਹਾਂ ਨੇ ਸੰਨਿਆਸ ਦਾ ਐਲਾਨ ਕੀਤਾ?
ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਟੈਨਿਸ ਦੇ ਖਿਡਾਰੀ ਨੇ ਇਹ ਤੇ ਇਹਨਾਂ ਨੇ ਮੈਨਸ ਡਬਲ ਵਿੱਚ 45 ਸਾਲ ਦੀ ਉਮਰ ਵਿੱਚ ਵਰਲਡ ਦੀ ਪਹਿਲੀ ਰੈਂਕ ਤੇ ਰਹੇ ਆ ਇਹ 45 ਸਾਲ ਦੀ ਉਮਰ ਵਿੱਚ ਤੇ ਇਹਨਾਂ ਨੇ ਗ੍ਰੈਂਡ ਸਲੈਮ ਟਾਈਟਲ ਵੀ ਜਿੱਤਿਆ ਹੋਇਆ ਹੈਗਾ। ਇਹ ਇੰਡੀਆ ਦੇ ਨੇ। ਨੈਕਸਟ ਕੁਐਸਚਨ, ਮਣੀਪੁਰ ਨੇ ਹਾਲ ਹੀ ਵਿੱਚ ਕਿਹੜੇ ਦੇਸ਼ ਨੂੰ ਆਪਣੀ ਵਾਈਟ ਸਟਿਕੀ ਰਾਈਸ ਐਕਸਪੋਰਟ ਕਰਨ ਲਈ MOU sign ਕੀਤਾ ਗਾ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਜਾਪਾਨ ਨੂੰ। ਨੈਕਸਟ ਕੁਐਸਚਨ, ਭਾਰਤ ਨੇ ਕਿਸ ਦੇਸ਼ ਦੇ NI airbase ਤੋਂ ਆਪਣੀ ਮੌਜੂਦਗੀ ਸਮਾਪਤ ਕੀਤੀ ਹੈ? ਇਹਦਾ ਸਹੀ ਆਨਸਰ ਆਪਸ਼ਨ ਬੀ, ਤਾਜਿਕਿਸਤਾਨ। ਇਹਦੀ ਕੈਪੀਟਲ ਦਾ ਨਾਮ ਹੈਗਾ ਦੁਸ਼ਾਨਬੇ ਤੇ ਜਿਹੜੀ ਇੱਥੇ ਦੀ ਕਰੰਸੀ ਹੈਗੀ ਆ, ਉਹਨੂੰ ਕਿਹਾ ਜਾਂਦਾ ਹੈਗਾ ਸਮੋਨੀ ਤੇ ਜਿਹੜੇ ਇੱਥੋਂ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦਾ ਨਾਮ ਹੈਗਾ ਇਮੋਮਲੀ ਰਹਿਮਾਨ। ਨੈਕਸਟ ਕੁਐਸਚਨ, ਵਿਸ਼ਵ ਸ਼ਾਕਾਹਾਰੀ ਦਿਵਸ, ਵੈਗਨ ਮਤਲਬ ਕਿ ਵੈਗਨ ਡੇ ਕਦੋਂ ਮਨਾਇਆ ਜਾਂਦਾ ਹੈ? ਇਹਦਾ ਸਹੀ ਆਨਸਰ ਆਪਸ਼ਨ ਏ, 1 ਨਵੰਬਰ ਨੂੰ। ਇੱਕ ਹੁੰਦਾ ਵੈਗਨ ਡੇ, ਇੱਕ ਹੁੰਦਾ ਵੈਗਨ, ਇੱਕ ਹੁੰਦਾ ਵੈਜੀਟੇਰੀਅਨ। ਜਿਹੜੇ ਵੈਗਨ ਵਾਲੇ ਹੁੰਦੇ ਆ, ਸ਼ਾਕਾਹਾਰੀ, ਉਹ ਮਤਲਬ ਕਿ ਦੁੱਧ ਜਾਂ ਦੁੱਧ ਦੇ ਜਿਹੜੇ ਪ੍ਰੋਡਕਟ ਬਣੇ ਹੁੰਦੇ ਆ, ਉਹਨਾਂ ਨੂੰ ਵੀ ਨਹੀਂ ਖਾਂਦੇ ਹੁੰਦੇ। ਇਹ ਪਿਓਰ ਸ਼ਾਕਾਹਾਰੀ ਹੁੰਦੇ ਆ। ਤੇ ਜਿਹੜੇ ਵੈਜੀਟੇਰੀਅਨ ਹੁੰਦੇ ਆ, ਉਹ ਦੁੱਧ ਦੇ ਜਿਹੜੇ ਪ੍ਰੋਡਕਟ ਬਣੇ ਹੁੰਦੇ ਆ, ਉਹਨਾਂ ਨੂੰ ਵੀ ਖਾ ਲੈਂਦੇ ਹੁੰਦੇ ਆ। ਠੀਕ ਆ, ਆਹ ਡਿਫਰੈਂਸ ਆ ਵੈਗਨ ਤੇ ਵੈਜੀਟੇਰੀਅਨ ਵਿੱਚ। ਨੈਕਸਟ ਕੁਐਸਚਨ, ਫੀਡੇ ਸ਼ਤਰੰਜ ਵਿਸ਼ਵ ਕੱਪ ਟਰਾਫੀ ਦਾ ਨਾਮ ਬਦਲ ਕੇ ਕਿਸ ਦੇ ਨਾਮ ਤੇ ਰੱਖਿਆ ਗਿਆ ਹੈਗਾ?
ਇਹਦਾ ਸਹੀ ਆਨਸਰ ਆ ਆਪਸ਼ਨ ਸੀ, ਵਿਸ਼ਵਨਾਥ ਆਨੰਦ। ਇਹ ਗੋਆ ਵਿੱਚ ਆਯੋਜਿਤ ਕੀਤਾ ਗਿਆ ਗਾ। ਨੈਕਸਟ ਕੁਐਸਚਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿੱਥੇ ਸ਼ਾਂਤੀ ਸਿਖਰ ਮੈਡੀਟੇਸ਼ਨ ਸੈਂਟਰ ਦਾ ਉਦਘਾਟਨ ਕੀਤਾ? ਇਹਦਾ ਸਹੀ ਆਨਸਰ ਹੈਗਾ ਗਾ ਆਪਸ਼ਨ ਸੀ, ਰਾਏਪੁਰ ਵਿੱਚ। ਨੈਕਸਟ ਕੁਐਸਚਨ, ਕਿਸ ਨੂੰ ਭਾਰਤ ਜਲ ਸੈਨਾ ਦੇ ਚੀਫ ਆਫ ਪਰਸਨਲ ਚੁਣਿਆ ਗਿਆ ਗਾ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਗੁਰਚਰਨ ਸਿੰਘ ਨੂੰ। ਅੱਜ ਦੇ ਕਰੰਟ ਅਫੇਅਰ ਇੱਥੇ ਸਮਾਪਤ ਹੁੰਦੇ ਆ। Thank you.